ਸਤਿ ਸ਼੍ਰੀ ਅਕਾਲ ਅ, ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਨਾ ਆਪਾਂ ਇੱਕ ਅ, ਅਲੱਗ ਕਿਸਮ ਦੀ ਵੀਡੀਓ ਇਹ ਬਣਾ ਰਹੇ ਹਾਂ। ਇਹਦੇ ਵਿੱਚ ਨਾ ਅ, ਤੁਹਾਨੂੰ ਅ, ਹੋ ਸਕਦਾ ਇਹ ਗੱਲ ਕਿਸੇ ਨੂੰ ਕੁਝ ਕੁਝ ਲੋਕਾਂ ਨੂੰ ਵਧੀਆ ਨਾ ਲੱਗੇ ਕਿ ਨਹੀਂ, ਇਹ ਠੀਕ ਨਹੀਂ ਹੈ, ਪਰ ਤੁਸੀਂ ਨਾ ਕਦੇ ਵੀ ਦੇਖਿਓ, ਅ, ਸਮੇਂ ਦੇ ਲਿਹਾਜ਼ ਨਾਲ ਰੀਤੀ ਰਿਵਾਜ ਸਿਸਟਮ ਸਾਰੇ ਬਦਲਦੇ ਜਾ ਰਹੇ ਹਨ, ਸਭ ਕੁਝ ਬਦਲਦਾ ਜਾ ਰਿਹਾ ਹੈ। ਤੇ ਪਹਿਲਾਂ ਦੇਖ ਲਓ, ਪਹਿਲਾਂ ਅ, ਸਾਡੇ ਜਿਹੜੇ ਅ, ਬਜ਼ੁਰਗ ਹੁੰਦੇ ਸੀ, ਉਹ ਗੱਡਿਆਂ ਰਾਹੀਂ ਚੱਲਦੇ ਸੀ ਜਾਂ ਸਾਈਕਲ ਹੁੰਦੇ ਸੀ। ਉਹ ਤੋਂ ਬਾਅਦ ਜਿਵੇਂ ਜਿਵੇਂ ਅਪਡੇਟ ਹੁੰਦੇ ਗਏ, ਉਹ ਨਿਯਮ ਸਿਸਟਮ ਸਭ ਕੁਝ ਬਦਲਦਾ ਜਾ ਰਿਹਾ ਹੈ, ਹਰ ਇੱਕ ਚੀਜ਼ ਬਦਲਦੀ ਜਾ ਰਹੀ ਹੈ। ਦੋਸਤੋ, ਇਹਦੇ 'ਚ ਨਾ ਇੱਕ ਗੱਲ ਹੋਰ ਬਹੁਤ ਧਿਆਨ ਦੇਣ ਯੋਗ ਹੈ। ਤੇ ਅ, ਦੇਖੋ, ਇਹਦੇ ਨਾਲ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਹੋ ਸਕਦਾ ਤੁਸੀਂ ਮੇਰੇ ਨਾਲ ਸਹਿਮਤ ਨਾ ਵੀ ਹੋਵੋ ਜਾਂ ਕਾਫੀ ਲੋਕ ਮੇਰੇ ਨਾਲ ਸਹਿਮਤ ਨਾ ਹੋਣ, ਪਰ ਇੱਕ ਨਾ ਜਿਵੇਂ ਸ਼ਗਨ ਸ਼ਗਨ ਦੀ ਗੱਲ ਕਰੀਏ ਆਪਾਂ, ਜਦੋਂ ਕਿਸੇ ਦੀ ਮੈਰਿਜ ਦੇ ਵਿੱਚ ਜਾਂਦੇ ਨਾ, ਹਰ ਬੰਦਾ ਸ਼ਗਨ ਦਿੰਦਾ ਹੈ। ਮੈਨੂੰ ਜੋ ਲੱਗਦਾ ਜਾਂ ਕੁਝ ਬਜ਼ੁਰਗਾਂ ਨਾਲ ਮੈਂ ਗੱਲ ਕੀਤੀ ਸੀ, ਹੋ ਸਕਦਾ ਇਹ ਗਲਤ ਵੀ ਹੋਵੇ, ਮੈਂ ਇਹਦੇ ਲਈ- ਇਹਦੇ ਲਈ ਕੋਈ ਪੱਕਾ ਇਹ ਨਹੀਂ ਕਹਿੰਦਾ ਵੀ ਇਹੀ ਹੋਇਆ। ਤਾਂ ਉਹ ਕਹਿੰਦੇ ਵੀ ਮੈਂ ਬਜ਼ੁਰਗਾਂ ਨੂੰ ਪੁੱਛਿਆ ਉਹਨਾਂ ਨੂੰ ਕਿ ਸ਼ਗਨ ਅ, ਜਿਹੜਾ ਦੇਣਾ ਸੀ ਉਹ ਕਿਵੇਂ ਸ਼ੁਰੂਆਤ ਹੋਈ। ਉਹ ਕਹਿੰਦੇ ਵੀ ਜਦੋਂ ਪਹਿਲੇ ਟਾਈਮਾਂ ਦੇ ਵਿੱਚ ਨਾ ਜਿਹੜੇ ਵਿਆਹ ਕਰਨੇ ਹੁੰਦੇ ਸੀ, ਉਹ ਵਿਆਹ ਕਰਨ ਦੇ ਲਈ ਜਿਹੜੇ ਅ, ਮਤਲਬ ਲੋਕ ਹੁੰਦੇ ਸੀ ਜਾਂ ਪਰਸਨ ਹੁੰਦੇ ਸੀ ਜਾਂ ਕਿਸਾਨ ਹੁੰਦੇ ਸੀ ਜਾਂ ਕੋਈ ਵੀ ਲਗਾ ਲਓ, ਇੱਕਦਮ ਉਹਦੇ ਕੋਲ ਇੰਨਾ ਪੈਸਾ ਨਹੀਂ ਸੀ ਹੁੰਦਾ ਕਿ ਉਹ ਇੱਕਦਮ ਆਪਣੇ ਬੱਚਿਆਂ ਦੇ ਵਿਆਹ ਕਰ ਸਕੇ। ਤਾਂ ਕੀ ਹੁੰਦਾ ਸੀ, ਸਾਰੇ ਰਲ ਮਿਲ ਕੇ ਆਪਣੇ ਵੱਲੋਂ ਉਹਦੀ ਸਹਾਇਤਾ ਕਰਦੇ ਸੀ, ਮਦਦ ਕਰਦੇ ਸੀ, ਅ, ਜਿਹਦੇ ਨਾਲ ਉਹਦਾ ਵਿਆਹ ਅ, ਬੱਚੇ ਦਾ ਹੋ ਜਾਂਦਾ ਸੀ। ਤੇ ਇਸੇ ਤਰ੍ਹਾਂ ਇਹ ਚੱਲਦੇ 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 ਸਿਸਟਮ ਹੈ ਜਿਹੜਾ, ਤੇ ਜਿਵੇਂ ਤੁਹਾਨੂੰ ਹੁਣ ਪਤਾ ਹੀ ਹੈ ਕਿ ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਪਹਿਲਾਂ ਤਾਂ ਬਹੁਤ ਚੀਜ਼ਾਂ ਹੁੰਦਾ ਸੀ ਜਿਹੜਾ ਹਰ ਬੰਦਾ ਚਾਹੁੰਦਾ ਸੀ ਕਿ ਜੇ ਮੈਂ ਅੱਜ ਮਦਦ ਕਰੂੰਗਾ ਤਾਂ ਕੱਲ੍ਹ ਮੇਰੀ ਮਦਦ ਕਰਨਗੇ, ਕਿਉਂਕਿ ਉਸ ਟਾਈਮ ਦੇ ਵਿੱਚ ਨਾ ਕਦੇ ਲੋਕ ਇਹ ਨਹੀਂ ਸੀ ਸੋਚਦੇ ਜਿਵੇਂ ਅੱਜ ਸੋਚਦੇ ਆ। ਅੱਜ ਅੱਜ ਅ, ਜਿਵੇਂ ਨਿਉਂਦਾ ਨਿਉਂਦੇ ਦੀ ਰਸਮ ਹੁੰਦੀ ਹੈ ਆਪਣੇ, ਨਿਉਂਦੇ ਦੀ ਰਸਮ ਪਹਿਲਾਂ ਹੁੰਦੀ ਸੀ ਕਿ ਬਹੁਤ ਵੱਡੇ ਵੱਡੇ ਨਿਉਂਦੇ ਪਾਏ ਜਾਂਦੇ ਸੀ ਤਾਂ ਕਿ ਉਸ ਉਹਦਾ ਜਿਹੜਾ ਅ, ਬੱਚੇ ਦਾ ਜਿਹੜਾ ਵਿਆਹ ਹੈ ਉਹ ਸਹੀ ਢੰਗ ਨਾਲ ਨਿਭ ਜੇ। ਤਾਂ ਪਰ ਪਰ ਹੁਣ ਕੀ ਹੋ ਗਿਆ, ਹੁਣ ਨਾ ਅ, ਗਿਣਤੀਆਂ ਮਿਣਤੀਆਂ ਹਿਸਾਬ ਕਿਤਾਬ ਦੇ ਵਿੱਚ ਬਹੁਤ ਹੋ ਗਏ ਲੋਕ। ਹੁਣ ਜਿਵੇਂ ਮੰਨ ਲਓ ਨਿਉਂਦਿਆਂ ਦੀ ਗੱਲ ਕਰੀਏ ਆਪਾਂ ਜਾਂ ਸ਼ਗਨਾਂ ਦੀ ਗੱਲ ਕਰੀਏ, ਉੱਥੇ ਲੋਕ ਇੱਥੋਂ ਤੱਕ ਵੀ ਗਿਣਤੀ ਕਰ ਲੈਂਦੇ ਆ ਕਿ ਇਹਦੇ ਬੱਚੇ ਵੱਧ ਹੈ ਤੇ ਮੇਰੇ ਘੱਟ ਹੈ, ਸਾਡਾ ਤਾਂ ਇੱਕੋ ਇੱਕ ਹੈ, ਉਹਦੇ ਤਿੰਨ ਹੈ, ਸਾਨੂੰ ਤਿੰਨ ਵਾਰ ਕਰਨਾ ਪਊ। ਉਹ ਕ- ਮਤਲਬ ਇਸ ਤਰ੍ਹਾਂ ਨਾਲ ਨਾ ਇੰਨੀ ਕੈਲਕੂਲੇਸ਼ਨ ਵੱਧ ਗਈ ਅੱਜ ਕੱਲ੍ਹ, ਇੰਨਾ ਹਿਸਾਬ ਕਿਤਾਬ ਹੋ ਗਿਆ ਕਿ ਇਹ ਇੱਕ ਸ਼ਗਨ ਤੱਕ ਸੀਮਿਤ ਰਹਿ ਗਿਆ ਕਿ ਜਦੋਂ ਵੀ ਕਿਸੇ ਦੇ ਵਿਆਹ 'ਚ ਜਾਣਾ, ਸ਼ਗਨ ਦਾ ਲਿਫਾਫਾ ਦੇਣਾ ਹੈ। ਦੋਸਤੋ, ਇਹ ਠੀਕ ਹੈ, ਮੈਂ ਮੰਨਦਾ, ਪਰ ਅੱਜ ਦੇ ਸਮੇਂ ਦੇ ਵਿੱਚ ਨਾ ਇੰਨੀ ਕੁ ਆਮਦਨ ਹਰ ਬੰਦੇ ਦੀ ਹੁੰਦੀ ਹੈ ਜਿਹਨੂੰ ਅੱਜ ਦਾ ਅੱਜ ਅੱਜ ਕੱਲ੍ਹ ਲੋਕ ਸਿਆਣੇ ਵੀ ਬਹੁਤ ਹੋ ਗਏ। ਉਹ ਸਿਆਣੇ ਇੰਨੇ ਕੁ ਹੋ ਗਏ ਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਸਾਡੇ ਬੱਚੇ ਦਾ ਜਨਮ ਹੋਇਆ, ਵੀਹ ਬਾਈ ਸਾਲ ਨੂੰ, ਪੱਚੀ ਸਾਲ ਨੂੰ ਅਸੀਂ ਇਹਦਾ ਵਿਆਹ ਕਰਨਾ ਹੈ, ਤਾਂ ਉਹ ਵੀਹ ਬਾਈ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਇੰਨੀ ਕੁ ਇੰਨਾ ਕੁ ਪੈਸਾ ਉਹਨਾਂ ਨੂੰ ਪਤਾ ਹੈ ਕਿ ਸਾਨੂੰ ਬਹੁਤਾ ਹੈਲਪ ਨਹੀਂ ਮਿਲਣੀ, ਤਾਂ ਉਹ ਉਹਦੇ ਲਈ ਪੈਸਾ ਇਕੱਠਾ ਕਰ ਲੈਂਦੇ ਆ। ਸੋ ਮੈਨੂੰ ਲੱਗਦਾ ਵੀ ਜੇ ਕਿਤੇ ਨਾ ਕਿਤੇ ਜਾ ਕੇ ਇਹ ਸ਼ਗਨਾਂ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਅਹ, ਪੈਂਦਾ ਅਹ, ਜਿਹੜਾ ਉਸ ਪਰਿਵਾਰ ਨੂੰ ਪੈਂਦਾ ਹੋਵੇ। ਪਰ ਇਹ ਇਹ ਤੋਂ ਉਲਟ ਇਹ ਤੋਂ ਉਲਟ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਬਿਮਾਰੀਆਂ ਬਹੁਤ ਘੱਟ ਹੁੰਦੀਆਂ ਸੀ। ਅਹ, ਹੁਣ ਤਾਂ ਬਿਮਾਰੀਆਂ ਦਾ ਇੰਨਾ ਸਿਸਟਮ ਵੱਧ ਗਿਆ।
ਤੇ ਕਦੇ ਨਾ ਕਦੇ ਕੋਈ ਨਾ ਕੋਈ ਬੰਦਾ ਜਿਹੜਾ ਹੈ ਉਹਨੂੰ ਹਸਪੀਟਲਾਈਜ਼ ਹੋਣਾ ਪੈਂਦਾ। ਠੀਕ ਹੈ, ਜਿਨ੍ਹਾਂ ਨੇ ਪਲਾਨਿੰਗ ਕੀਤੀ ਹੋਈ ਹੈ ਉਹ ਆਪਣੇ ਕੋਈ ਇੰਸ਼ੋਰੈਂਸ ਲੈ ਲੈਂਦੇ ਆ, ਹੈਲਥ ਇੰਸ਼ੋਰੈਂਸ ਲੈ ਲੈਂਦੇ ਆ, ਠੀਕ ਹੈ, ਉੱਥੋਂ ਬੈਨੀਫਿਟ ਮਿਲ ਜਾਂਦਾ। ਪਰ ਮੇਰੇ ਦਿਮਾਗ 'ਚ ਨਾ ਇੱਕ ਦਿਨ ਇਹ ਗੱਲ ਆਈ ਕਿ ਜਿਹੜੇ ਵੀ ਬੰਦੇ ਹੁਣ ਜਿਵੇਂ ਆਪਾਂ ਕਈ ਵਾਰ ਨਾ ਕਿਸੇ ਉਹ ਜਾਂਦੇ ਆ ਖਬਰ ਲੈਣ ਦੇ ਲਈ, ਖਬਰ ਲੈਣ ਦੇ ਲਈ ਨਾ ਇੱਕ ਨਾ ਦੌੜ ਦੌੜ ਮਚੀ ਹੁੰਦੀ ਹੈ। ਜੇ ਭਾਵੇਂ ਦੇਖੋ ਅੰਦਰ ਅੰਦਰ ਜਿਹਦੇ ਪਿਆਰ ਹੈ ਉਹ ਤਾਂ ਭੱਜਿਆ ਜਾਂਦਾ ਕਿ ਮੈਂ ਇੱਕ ਵਾਰ ਦੇਖ ਆਵਾਂ, ਅੱਖੀਂ ਦੇਖ ਲਾਂ ਕਿ ਬੰਦਾ ਮੇਰਾ ਠੀਕ ਹੈ, ਜਿਹੜਾ ਵੀ ਦੋਸਤ ਮਿੱਤਰ ਰਿਸ਼ਤੇਦਾਰ ਉਹ ਅਲੱਗ ਚੀਜ਼ ਹੈ। ਪਰ ਕਾਫੀ ਲੋਕਾਂ ਦੇ ਵਿੱਚ ਨਾ ਇੱਕ ਫਾਰਮੈਲਿਟੀ ਰਹਿ ਗਈ। ਹੁਣ ਇਹ ਫਾਰਮੈਲਿਟੀ ਕਿਵੇਂ ਰਹਿ ਗਈ ਕਿ ਖਬਰ ਨੂੰ ਜਾਣਾ ਸੀ, ਉਹ ਦੂਜਾ ਕਹਿੰਦਾ ਯਾਰ ਮੈਂ ਤਾਂ ਆਪ ਜਾ ਕੇ ਆਉਣਾ, ਚਲੋ ਯਾਰ ਕੰਮ ਨਿਬੇੜ ਆਈਏ। ਮਤਲਬ ਖਬਰ ਲੈਣ ਜਾਣਾ ਇੱਕ ਕੰਮ ਨਿਬੇੜ ਆਈਏ, ਠੀਕ ਹੈ ਜੀ, ਓਕੇ, ਫਲਾਣੇ ਤੂੰ ਚੱਲਿਆ, ਠੀਕ ਹੈ, ਓਕੇ, ਚਲ ਤੇਰੇ ਨਾਲ ਬੈਠ ਕੇ ਲੰਘ ਜਾਂਦੇ ਆਪਾਂ। ਮਤਲਬ ਉੱਥੇ ਜਾ ਕੇ ਹਸਪੀਟਲ ਦੇ ਵਿੱਚ ਜਿਹੜੇ ਬੰਦੇ ਵਿਚਾਰੇ ਪਹਿਲੇ ਹੀ ਦੁਖੀ ਆ, ਉਹਦੇ ਨਾਲ ਦੋ ਚਾਰ ਗਏ ਹੋਏ ਆ, ਦੋ ਤਿੰਨ, ਇੱਕ ਕਈ ਵਾਰ ਤਾਂ ਇੱਕ ਪਰਸਨ ਹੀ ਹੁੰਦਾ, ਉਹ ਉਹਨਾਂ ਦੀ ਸੇਵਾ ਪਾਣੀ ਦੇ ਵਿੱਚ ਲੱਗਿਆ ਰਹਿੰਦਾ। ਜਿਹੜੇ ਲੋਕ ਖਬਰ ਲੈਣ ਲਈ ਜਾਂਦੇ ਆ ਉਹਨਾਂ ਦੀ ਸੇਵਾ ਪਾਣੀ ਉਹ ਕਰਦੇ ਨੇ, ਕਦੇ ਕਿਸੇ ਨੂੰ ਚਾਹ ਲਿਆਤੀ, ਕਦੇ ਕਿਸੇ ਨੂੰ ਆਹ ਖਾ ਲੈ, ਕਦੇ ਉਹ ਖਾ ਲੈ। ਉਹਨਾਂ ਨੇ ਤਾਂ ਖਬਰ ਦਸ ਪੰਦਰਾਂ ਮਿੰਟ ਚ ਲੈ ਕੇ ਵਾਪਸ ਆ ਜਾਣੀ ਹੈ, ਇੰਨੇ ਨੂੰ ਕਿਸੇ ਹੋਰ ਨੇ ਆ ਜਾਣਾ ਖਬਰ ਲੈਣ ਦੇ ਲਈ। ਉਹਨੂੰ ਅਸੀਂ ਇੰਨਾ ਵੱਡਾ ਬਣਾ ਲਿਆ। ਪਰ ਇਹ ਮੇਰੀ ਇੱਕ ਸਲਾਹ ਹੈ, ਮੰਨਣਾ ਨਾ ਮੰਨਣਾ ਸਮਾਜ ਦੀ ਜਾਂ ਲੋਕਾਂ ਦੀ ਆਪਣੀ ਉਹ ਹੈ। ਮੈਨੂੰ ਇਹ ਲੱਗਦਾ ਹੈ ਕਿ ਸ਼ਗਨ ਸਕੀਮ ਜਿਹੜੇ ਸ਼ਗਨ ਦੇ ਟਾਈਮ, ਸ਼ਗਨ ਬੇਸ਼ੱਕ ਅਗਲੇ ਦੇ ਵਿਆਹ 'ਚ ਨਾ ਦਿਓ ਕਿਉਂਕਿ ਉਹਨੇ ਪਹਿਲਾਂ ਪ੍ਰਬੰਧ ਕੀਤਾ ਹੋਇਆ, ਉਹ ਆਪਣਾ ਕਰ ਸਕਦਾ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਬਿਮਾਰੀ ਜਾਂ ਜਿਹੜੀ ਜਿਹੜੀ ਕਿਸੇ ਕੁਦਰਤੀ ਕੋਈ ਐਕਸੀਡੈਂਟ ਹੋ ਸਕਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਬੰਦਾ ਦੁਖੀ ਹੋ ਕੇ ਹਸਪਤਾਲ ਗਿਆ ਨਾ, ਤਾਂ ਸਾਰੇ ਸਮਾਜ ਨੂੰ ਮਿਲ ਕੇ ਇੱਕ ਸਿਸਟਮ ਬਣਾ ਦੇਣਾ ਚਾਹੀਦਾ ਕਿ ਹੈਲਪ ਦੇ ਤੌਰ ਤੇ ਜਿਹੜਾ ਬੰਦਾ ਖਬਰ ਲੈਣ ਜਾਊਗਾ ਉਹ ਹੈਲਪ ਦੇ ਤੌਰ ਤੇ ਕੁਛ ਨਾ ਕੁਛ ਉੱਥੇ ਦੇ ਕੇ ਆਊਗਾ। ਇਹ ਨਹੀਂ ਹੈ ਵੀ ਇੱਕ ਦਰਜਨ ਕੇਲਿਆਂ ਦੀ ਲੈ ਗਏ ਜੀ, ਉੱਥੇ ਕੇਲੇ ਸੇਬ ਇਹ ਇੰਨੇ ਕਰ ਦਿੰਦੇ ਆ ਜਿਹੜੇ ਪਤਾ ਨਹੀਂ ਉਹਨੇ ਮਰੀਜ਼ ਨੂੰ ਮਰੀਜ਼ ਨੇ ਖਾਣੇ ਹੁੰਦੇ ਆ ਪਤਾ ਨਹੀਂ ਖਾਣੇ ਹੁੰਦੇ, ਇਹ ਕੋਈ ਮਤਲਬ ਨਹੀਂ ਹੈ। ਹਾਂ, ਤੁਸੀਂ ਪੈਸਿਆਂ ਦੇ ਤੌਰ ਤੇ ਅਗਰ ਆਪਾਂ ਜਾ ਰਹੇ ਹਾਂ ਤਾਂ ਜਾ ਕੇ ਉੱਥੇ ਪੰਜ ਸੌ ਰੁਪਏ ਫੜਾ ਕੇ ਆਓ ਉਹਨਾਂ ਨੂੰ, ਹਜ਼ਾਰ ਫੜਾ ਕੇ ਆਓ, ਜਿੰਨੇ ਵੀ ਤੁਹਾਡਾ ਹੈ, ਤਾਂ ਉਹਦੇ ਹਿਸਾਬ ਨਾਲ ਕੀ ਹੈ ਉਹਨਾਂ ਨੂੰ ਵੀ ਲੱਗੇ ਵੀ ਹਾਂਜੀ ਸਾਡੀ ਹੈਲਪ ਹੋ ਰਹੀ ਹੈ। ਤਾਂ ਪਰ ਹੁੰਦਾ ਕੀ ਹੈ, ਪੰਜ ਪੰਜ ਦਸ ਦਸ ਜਣੇ ਜਾ ਜਾ ਕੇ ਉਹ ਕਰੀ ਜਾਂਦੇ ਆ। ਤੇ ਇਹਦੇ ਨਾਲ ਮੈਨੂੰ ਲੱਗਦਾ ਵੀ ਇੱਕ ਤਾਂ ਲੋਕਾਂ ਦੇ ਜਾਣ ਦੀ ਜਿਹੜੀ ਗਿਣਤੀ ਹੈ ਉਹ ਘਟ ਜੂਗੀ, ਜਿਹਦੇ ਨਾਲ ਹਸਪਤਾਲਾਂ 'ਚ ਰਸ਼ ਘੱਟ ਹੋਣਾ ਸ਼ੁਰੂ ਹੋ ਜਾਊਗਾ, ਤੇ ਇੱਕ ਜਾਣ ਦੀ ਗਿਣਤੀ ਘਟ ਜੂਗੀ, ਜਿਹੜਾ ਲੱਗਦਾ ਵੀ ਕਈ ਵਾਰ ਚਾਰ ਚਾਰ ਜਣੇ ਇਕੱਠੇ ਹੋ ਕੇ ਚਲੇ ਜਾਂਦੇ ਇੱਕੋ ਪਰਿਵਾਰ ਦੇ ਵਿੱਚ, ਚਲੋ ਜਾਣਾ ਤਾਂ ਗੱਡੀ ਨੇ ਤਾਂ ਜਾਣਾ ਹੈ, ਚਾਰ ਜਣੇ ਬੈਠ ਕੇ ਚਲੇ ਜਾਓ, ਉਹਨਾਂ ਦੀ ਗਿਣਤੀ ਵੀ ਘੱਟ ਜਾਊ, ਲੱਗੂਗਾ ਇੱਕ ਜਣਾ ਚਲੇ ਜਾਓ, ਪਤਾ ਹੈ ਕਿਉਂਕਿ ਉੱਥੇ ਜਾ ਕੇ ਪੈਸੇ ਦੇਣੇ ਪੈਣੇ ਆ। ਸੋ ਮੈਨੂੰ ਲੱਗਦਾ ਵੀ ਇਹਦੇ ਨਾਲ ਨਾ ਕਿਤੇ ਨਾ ਕਿਤੇ ਜਾ ਕੇ ਕਾਫੀ ਹੈਲਪ ਉਸ ਬੰਦੇ ਦੀ ਹੋ ਸਕਦੀ ਹੈ ਜਿਹੜੇ ਬੰਦੇ ਦੀ ਅਸੀਂ ਖਬਰ ਖਬਰ ਨੂੰ ਇੱਕ ਫਾਰਮੈਲਿਟੀ ਨਾ ਬਣਾਈਏ ਆਪਾਂ ਅੱਜ ਦੇ ਸਮੇਂ ਦੇ ਵਿੱਚ। ਸੋ ਕਿਤੇ ਨਾ ਕਿਤੇ ਜਾ ਕੇ ਬੰਦੇ ਨੂੰ ਵੀ ਮਹਿਸੂਸ ਹੋਵੇ ਵੀ ਹਾਂ ਇਹ ਬੰਦਾ ਆਇਆ ਤਾਂ ਠੀਕ ਹੈ, ਸਾਨੂੰ ਪਤਾ ਵੀ ਪੰਜ ਸੌ ਜਾਂ ਹਜ਼ਾਰ ਗਿਆ ਦੇ ਕੇ ਜਾਣਾ ਇਹਨੇ। ਤਾਂ ਕਿਤੇ ਨਾ ਕਿਤੇ ਜਾ ਕੇ ਮੈਨੂੰ ਇਹ ਲੱਗਦਾ ਵੀ ਛੋਟੇ ਮੋਟੀਆਂ ਜਿਹੜੀਆਂ ਪ੍ਰੋਬਲਮ ਹੈ ਉਹ ਤਾਂ ਬੰਦੇ ਦੀਆਂ ਵੈਸੇ ਹੀ ਹੱਲ ਹੋ ਜਾਇਆ ਕਰਨਗੀਆਂ, ਕੁਛ ਨਾ ਕੁਛ ਉੱਪਰਲਾ ਖਰਚਾ ਉਹਦਾ ਨਿਕਲ ਜਾਇਆ ਕਰੂਗਾ। ਸੋ ਮੈਨੂੰ ਇਹ ਲੱਗਦਾ ਵੀ ਸ਼ਗਨ ਭਾਵੇਂ ਦੋ ਭਾਵੇਂ ਨਾ ਦੋ, ਪਰ ਹਸਪਤਾਲ ਦੇ ਵਿੱਚ ਅਗਰ ਅਸੀਂ ਖਬਰ ਲੈਣ ਜਾਂਦੇ ਹਾਂ ਤਾਂ ਉੱਥੇ ਸਾਨੂੰ ਇੱਕ ਰੀਤ ਸ਼ੁਰੂ ਕਰ ਦੇਣੀ ਚਾਹੀਦੀ ਹੈ ਤਾਂ ਕਿ ਫਾਈਨੈਂਸ਼ੀਅਲੀ, ਵਿੱਤੀ ਤੌਰ ਤੇ ਉਹਦੀ ਮਦਦ ਵੀ ਹੋ ਸਕੇ ਤੇ ਜਿਹੜੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਹਸਪਤਾਲਾਂ ਦੇ ਵਿੱਚ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਉਹ ਮਰੀਜ਼ ਦੇ ਜਿਹੜੇ ਗਏ ਹੋਏ ਨੇ ਮਰੀਜ਼ ਦੇ ਨਾਲ, ਉਹ ਉਹਨਾਂ 'ਚ ਲੱਗੇ ਰਹਿੰਦੇ ਆ, ਤਾਂ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲੇ। ਸੋ ਅਗਰ ਇਹ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੇ ਤਾਂ ਵੀ ਬਹੁਤ ਵਧੀਆ ਹੋ ਸਕਦਾ ਹੈ। ਅਗਰ ਕਿਸੇ ਨਾਲ ਕਿਸੇ ਨਾਲ ਇਹ ਕਿ ਕੋਈ ਇਸ ਗੱਲ ਨਾਲ ਸਹਿਮਤ ਨਹੀਂ ਵੀ ਹੈ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇਹ ਸਾਡੀ ਜਿਹੜੀ ਸੀਰੀਜ਼ ਹੈ, ਇਹ ਇਹ ਸੀਰੀਜ਼ ਦਾ ਨਾਮ ਹੀ ਹੈ ਸੋਚਣ ਵਾਲੀ ਗੱਲ। ਸਿਰਫ ਇਹਦੇ ਲਈ ਸੋਚਣਾ ਹੈ, ਵਿਚਾਰਨਾ ਹੈ ਆਪਾਂ। ਇਹ ਜ਼ਰੂਰੀ ਨਹੀਂ ਹੈ, ਅਗਰ ਸਮਾਜ ਨੂੰ ਸਹੀ ਲੱਗਦਾ ਹੋਊਗਾ ਤਾਂ ਉਹ ਇਸ ਤੇ ਇਹਨੂੰ ਲਾਗੂ ਵੀ ਕਰ ਸਕਦਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।